ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀਰੀ ਦਾ ਸੀਜ਼ਨ ਚੱਲ ਰਿਹਾ ਝੋਨੇ ਦਾ, ਤੇ ਆਪਾਂ ਦੇਖਦੇ ਹਾਂ ਕਿਵੇਂ ਜ਼ਿਮੀਂਦਾਰ ਨਾ ਭੱਜ ਨੱਸ ਦੇ ਵਿੱਚ ਪਏ ਹੋਏ ਆ ਮਹੀਨੇ ਡੇਢ ਮਹੀਨੇ ਤੋਂ। ਵੀ ਉਹ ਕਹਿੰਦਾ ਮੈਂ ਪਹਿਲਾਂ ਲਾ ਲਵਾਂ, ਉਹ ਕਹਿੰਦਾ ਮੈਂ ਦਿਨ ਰਾਤ ਇੱਕ ਕੀਤਾ ਹੋਇਆ। ਸੋ ਜ਼ਿਮੀਂਦਾਰ ਬਹੁਤ ਉੱਦਮੀ ਹੁੰਦਾ ਆ। ਉਹ ਜਦੋਂ ਬੱਤ ਹੋਵੇ, ਜਦੋਂ ਸੀਜ਼ਨ ਹੋਵੇ ਨਾ, ਤਾਂ ਉਹ ਫੰਕਸ਼ਨ, ਵੱਡੇ ਤੋਂ ਵੱਡਾ ਫੰਕਸ਼ਨ ਹੋਵੇ, ਉਹ ਵੀ ਉਹਦਾ ਵੀ ਤਿਆਗ ਕਰ ਦਿੰਦਾ ਵੀ ਮੇਰੀ ਕਿਤੇ ਬੱਤ ਨਾ ਖੁੰਝ ਜਾਵੇ, ਮੈਂ ਸਮਾਂ ਸੰਭਾਲ ਲਵਾਂ ਆਪਣਾ, ਅਤੇ ਫਿਰ ਫਸਲ ਜਿਹੜੀ ਆ ਉਹ ਭਰਪੂਰ ਹੋਵੇਗੀ। ਅਤੇ ਇਸੇ ਤਰ੍ਹਾਂ ਮਹਾਰਾਜ ਸਾਨੂੰ ਇਹੋ ਅਲੰਕਾਰ ਵਰਤਦਿਆਂ ਹੋਇਆਂ ਜ਼ਿਮੀਂਦਾਰ ਵਾਲਾ, ਅਤੇ ਸਾਨੂੰ ਵੀ ਨਾਮ ਦੇ ਰਸੀਆਂ ਨੂੰ ਜਾਂ ਗੁਰਮੁਖ ਗਾਡੀ ਰਾਹ 'ਤੇ ਚੱਲਣ ਵਾਲਿਆਂ ਜਗਿਆਸੂਆਂ ਨੂੰ ਵੀ ਮਹਾਰਾਜ ਕਹਿੰਦੇ ਨੇ, ਭਾਈ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਬੇਸ, ਭਾਉ ਕਰਮ ਕਰ ਜਮਸੀ ਸੇ ਘਰ ਭਾਗਠ ਦੇਖ। ਆਖਣ ਲੱਗੇ ਮਨ ਹਾਲੀ, ਆਪਣੇ ਮਨ ਨੂੰ ਨਾ, ਹਾਲੀ ਮਤਲਬ ਜ਼ਿਮੀਂਦਾਰ, ਕਹਿੰਦੇ ਆਪਣੇ ਮਨ ਨੂੰ ਜ਼ਿਮੀਂਦਾਰ ਵਰਗਾ ਉੱਦਮੀ ਬਣਾ ਲਾ। ਦੇਖੋ ਕਿੰਨਾ ਦਿਨ ਰਾਤ ਦੇਖਦਾ, ਨਾ ਠੰਡ ਕੋਰਾ ਕੱਕਰ ਦੇਖਦਾ, ਨਾ ਗਰਮੀ ਦੇਖਦਾ, ਤੌਂਦੀ ਸਰਦੀ ਇੱਕੋ ਜਿਹਾ। ਉਹਨੇ ਜਿਸ ਵੇਲੇ ਬੱਤ ਆਈ ਹੋਵੇ, ਉਹਨੂੰ ਸਭ ਕੁਝ ਭੁੱਲ ਜਾਂਦਾ। ਅਤੇ ਸਾਨੂੰ ਵੀ ਹੁਣ ਮਹਾਰਾਜ ਕਹਿੰਦੇ ਸਾਨੂੰ ਆ ਮਨੁੱਖਾ ਜਨਮ ਦੀ ਬੱਤ ਮਿਲੀ ਹੋਈ ਆ। ਅਤੇ ਮਹਾਰਾਜ ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਕਿਰਸਾ ਕਰਨੀ ਦਾ ਮਤਲਬ ਹੁੰਦਾ ਉੱਚਾ ਆਚਰਣ। ਅਤੇ ਮਹਾਰਾਜ ਕਹਿੰਦੇ ਇਹ ਜਿਹੜਾ ਸਰੀਰ ਆ ਨਾ, ਤਨ ਤਨ ਆ ਨਾ, ਇਹ ਖੇਤ ਆ, ਸਮਝ ਲਵੋ। ਆਹ ਤਨ ਰੂਪੀ ਖੇਤ ਦੇ ਵਿੱਚ ਨਾ ਮਨ ਨੂੰ ਹਾਲੀ ਬਣਾ ਲਾ, ਤਨ ਸਮਝ ਲਾ ਸਰੀਰ ਬਣਾ ਲਾ, ਤਨ ਤਨ ਨੂੰ ਖੇਤ ਬਣਾ ਲਾ, ਅਤੇ ਸਮਝ ਲਾ ਤਨ ਤੇਰਾ ਖੇਤ ਹੈ, ਅਤੇ ਮਨ ਆ ਨਾ ਜਿਹੜਾ, ਮਨ ਨੂੰ ਜ਼ਿਮੀਂਦਾਰ ਵਾਂਗੂ ਉੱਦਮ ਉੱਦਮੀ ਬਣਾ, ਵੀ ਇਹ ਅੰਮ੍ਰਿਤ ਵੇਲੇ ਉੱਠਣ ਤੋਂ ਘੋਲ ਨਾ ਕਰੇ, ਗੁਰੂ ਗੁਰੂ ਜਪਣ ਤੋਂ ਘੋਲ ਨਾ ਕਰੇ। ਜਿਵੇਂ ਜ਼ਿਮੀਂਦਾਰ ਕੱਖ ਨਹੀਂ ਨਾ ਦੇਖਦਾ, ਬੱਤ ਸਾਹਮਣੇ ਆ, ਬੱਤ ਆਈ ਹੋਵੇ ਤਾਂ ਬਸ। ਮਨ ਹਾਲੀ ਕਿਰਸਾਣੀ ਕਰਨੀ, ਕਿਰਸਾਣੀ ਮਤਲਬ ਜਿਹੜੀ ਖੇਤੀਬਾੜੀ ਕਰਨੀ ਆ ਨਾ, ਉਹ ਕਰਨੀ ਦਾ ਮਤਲਬ ਹੁੰਦਾ ਉੱਚਾ ਆਚਰਣ, ਅਤੇ ਉੱਚੇ ਆਚਰਣ ਦੀ ਖੇਤੀ ਕਰਨੀ ਆ, ਉੱਚੇ ਆਚਰਣ ਨੂੰ ਖੇਤੀ ਬਣਾ ਲਾ। ਮਨ ਹਾਲੀ ਕਿਰਸਾਣੀ ਕਰਨੀ ਅਤੇ ਸਰਮ ਪਾਣੀ, ਮਿਹਨਤ ਦਾ ਪਾਣੀ ਪਾ, ਮਿਹਨਤੀ ਹੋ, ਦਲਿੱਦਰੀ ਨਾ ਹੋ, ਨਿਰਲੱਜ ਬੇ ਲਾਪਰਵਾਹ ਨਾ ਹੋ, ਬੇਪਰਵਾਹ ਹੋ, ਲਾਪਰਵਾਹ ਨਾ ਹੋ, ਅਤੇ ਤੂੰ ਉੱਦਮੀ ਬਣ, ਆਲਸੀ ਨਾ ਹੋ। ਤਾਂ ਕਰਕੇ ਮਹਾਰਾਜ ਨੇ ਕਿਹਾ, ਆਖਣ ਲੱਗੇ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ, ਮਿਹਨਤ ਨੂੰ ਪਾਣੀ ਬਣਾ, ਤਾਂ ਸਰਮ ਪਾਣੀ ਤਨ ਖੇਤ, ਇਸ ਸਰੀਰ ਨੂੰ ਖੇਤ ਬਣਾ। ਸਮਝ ਲੈ ਸਰੀਰ ਤੇਰਾ ਖੇਤ ਆ, ਅਤੇ ਇਹਦੇ ਵਿੱਚ ਮਿਹਨਤ ਦਾ ਪਾਣੀ ਲਾਉਣਾ ਆ ਅਤੇ ਉੱਚੇ ਆਚਰਣ ਦੀ ਖੇਤੀ ਕਰਨੀ ਆ, ਅਤੇ ਮਨ ਨੂੰ ਜ਼ਿਮੀਂਦਾਰ ਬਣਾ, ਜ਼ਿਮੀਂਦਾਰ ਵਾਂਗੂ ਮਨ ਨੂੰ ਉੱਦਮੀ ਬਣਾ ਲਾ, ਆਲਸ ਨਾ ਕਰੇ ਭੋਰਾ ਵੀ, ਜਿਵੇਂ ਜ਼ਿਮੀਂਦਾਰ ਬੱਤ 'ਤੇ ਆਲਸ ਨਹੀਂ ਕਰਦਾ। ਨਾਮ ਬੀਜ, ਵੀ ਨਾਮ ਦਾ ਬੀਜ ਪਾ, ਸੰਤੋਖ ਸੁਹਾਗਾ, ਅਤੇ ਸਬਰ ਸੰਤੋਖ ਦਾ ਸੁਹਾਗਾ ਦੇ, ਇਹ ਸ਼ੁਭ ਗੁਣ ਧਾਰਨ ਕਰ ਆਪਣੇ ਜੀਵਨ ਦੇ ਵਿੱਚ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਰੱਖ ਮਤਲਬ ਰਖਵਾਲਾ, ਫਸਲ ਦੀ ਰਾਖੀ ਕਰੀਦੀ ਹੈ ਨਾ, ਬਾਹਰੋਂ ਕੋਈ ਪੰਛੀ ਕੋਈ ਜਾਨਵਰ ਨਾ ਵਿੱਚ ਵੜ ਜਾਵੇ, ਉਹਦੀ ਉਜਾੜਾ ਨਾ ਪਾ ਜਾਵੇ, ਅਤੇ ਉਹ ਜਿੱਦਾਂ ਉਹਦੀ ਰਾਖੀ ਕਰੀਦੀ, ਮਹਾਰਾਜ ਕਹਿੰਦੇ ਰੱਖ ਗਰੀਬੀ ਵੇਸ। ਗਰੀਬੀ ਮਤਲਬ ਨਿਮਰਤਾ, ਹਲੀਮੀ, ਧੀਰਜ। ਆਖਣ ਲੱਗੇ ਨਿਮਰਤਾ ਨੂੰ ਰਾਖਾ ਬਣਾ ਇਸ ਖੇਤ ਦਾ, ਇਸ ਫਸਲ ਦਾ।
ਮਨ ਤਨ ਖੇਤ ਵਾ, ਇਹਦੇ ਵਿੱਚ ਨਾਮ ਦਾ ਬੀਜ ਬੀਜਣਾ ਆ ਤੇ ਉੱਚੇ ਆਚਰਣ ਦੀ ਖੇਤੀ ਕਰਨੀ ਆ, ਵਾਹੀ ਕਰਨੀ ਆ ਤੇ ਨਾਲ ਮਨ ਨੂੰ ਉਦਮੀ ਕਿਸਾਨ ਵਰਗਾ ਉਦਮੀ ਬਣਾਉਣਾ ਆ ਤੇ ਸਬਰ ਸੰਤੋਖ ਦਾ ਸੁਹਾਗਾ ਦੇਣਾ ਆ ਤੇ ਮਿਹਨਤ ਦਾ ਪਾਣੀ ਲਾਉਣਾ। ਇਹਨੂੰ ਮਿਹਨਤ ਹੀ ਬਣਨਾ ਅਸੀਂ, ਮਿਹਨਤ ਦਾ ਪਾਣੀ ਲਾਉਣਾ। ਤੇ ਆਖਣ ਲੱਗੇ ਫਿਰ ਗਰੀਬੀ ਜਿਹੜੀ ਨਿਮਰਤਾ ਆ ਨਾ, ਉਹਨੂੰ ਇਸ ਇਸ ਖੇਤੀ ਦਾ ਰਖਵਾਲਾ ਬਣਾਉਣਾ। ਤੇ ਜਿੱਲੇ ਇਹ ਸ਼ੁਭ ਗੁਣ ਧਾਰਨ ਕਰ ਲਵਾਂਗੇ ਨਾ, ਤੇ ਮਹਾਰਾਜ ਆਖਣ ਲੱਗੇ ਭਾਉ ਭਾਉ ਕਰਮ ਕਮ ਕਰ ਭਾਉ ਕਰਮ ਕਰ ਜਮਸੀ। ਭਾਉ ਮਤਲਬ ਪਿਆਰ। ਆਖਣ ਲੱਗੇ ਫਿਰ ਪਰਮਾਤਮਾ ਮਿਹਰ ਦੀ ਨਜ਼ਰ ਕਰੇਗਾ ਤੇਰੇ ਉੱਤੇ, ਗੁਰੂ ਤੁੱਠੇਗਾ ਨਾ, ਤਾਂ ਫਿਰ ਪ੍ਰੇਮ ਦੀ ਫਸਲ ਪੈਦਾ ਹੋਵੇਗੀ। ਭਾਉ ਕਰਮ ਕਰ ਜਮਸੀ, ਪ੍ਰੇਮ ਦੀ ਫਸਲ ਪੈਦਾ ਹੋਵੇਗੀ। ਜਿੱਲੇ ਪਰਮਾਤਮਾ ਗੁਰੂ ਤੁੱਠ ਜਾਏਗਾ ਤੇਰੇ ਉੱਤੇ, ਤਾਂ ਤੇਰੇ ਹਿਰਦੇ 'ਚ ਪ੍ਰੇਮ ਲਵਾ ਲਵ ਭਰ ਜਾਏਗਾ, ਫਿਰ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਤੇ ਆ ਜਾਏਗਾ। ਭਾਉ ਕਰਮ ਕਰ ਜਮਸੀ ਸੇ ਘਰ ਭਾਗਠ ਦੇਖ। ਭਾਗ ਘਰ ਮਤਲਬ ਆ ਸਰੀਰ ਰੂਪੀ ਘਰ ਵਾ ਨਾ ਜਿਹੜਾ, ਜਿੱਦਾਂ ਜ਼ਿਮੀਂਦਾਰ ਜਿਹੜਾ ਬੱਤ ਸੰਭਾਲ ਲਵੇ ਉਦਮੀ ਹੋ ਜਾਂਦਾ। ਜਿਵੇਂ ਹੁਣ ਹੋਏ ਆ ਅੱਜ ਕੱਲ੍ਹ ਜੀਰੀ ਲਾਉਣ ਵਾਸਤੇ, ਤਾਂ ਜਿਨ੍ਹਾਂ ਨੇ ਬੱਤ ਸੰਭਾਲ ਲੈਣੀ ਆ ਨਾ, ਉਹਨਾਂ ਨੇ ਭਾਗਟ ਭਾਵ ਉਹਨਾਂ ਨੇ ਮਾਲਾ ਮਾਲ ਹੋ ਜਾਣਾ, ਉਹਨੇ ਅਮੀਰ ਹੋ ਜਾਣਾ, ਉਹਨਾਂ ਕੋਲ ਧਨ ਦੀ ਕੋਈ ਕਮੀ ਨਹੀਂ ਰਹਿਣੀ। ਕਿਉਂ? ਕਿਉਂਕਿ ਫਸਲ ਭਰਪੂਰ ਹੋ ਜਾਣੀ ਆ। ਇਸੇ ਤਰ੍ਹਾਂ ਭਾਉ ਕਰਮ ਕਰਮ ਜਮਸੀ ਸੇ ਘਰ ਭਾਗਠ ਦੇਖ। ਆਖਣ ਲੱਗੇ ਫਿਰ ਉਹ ਆ ਹਿਰਦਾ ਘਰ ਵਾ ਨਾ ਤੇਰਾ, ਇਹ ਮਾਲਾ ਮਾਲ ਤੇਰਾ ਹਿਰਦਾ ਘਰ ਪਰਮਾਤਮਾ ਪ੍ਰਭੂ ਪਰਮਾਤਮਾ ਦੇ ਪਿਆਰ ਨਾਲ ਲਵਾ ਲਵ ਭਰ ਜਾਏਗਾ ਤੇ ਇਹਦੇ ਅੰਦਰ ਨਾਮ ਦੀ ਟੁਣਕਾਰ ਚੱਲੇਗੀ, ਫਿਰ ਤੇਰਾ ਜੀਵਨ ਸਫਲਾ ਹੋਵੇਗਾ। ਇਸ ਤਰ੍ਹਾਂ ਤੂੰ ਉਦਮੀ ਬਣ, ਆਲਸੀ ਨਾ ਹੋ। ਹੁਣ ਕੋਈ ਮੇਰੇ ਵਰਗਾ ਹੋਵੇ, ਉਹ ਕਹਿ ਦੇਵੇ ਜੀ ਵਿੱਚ ਬਹੁਤ ਵਾ, ਪਹਿਨਣ ਨੂੰ ਕੱਪੜੇ ਹੈ ਨਹੀਂ, ਕਛਹਿਰਾ ਪਾਟਾ ਹੋਵੇ, ਸਿਰ 'ਤੇ ਦਸਤਾਰ ਹੈ ਨਹੀਂ, ਖਾਣ ਪੀਣ ਨੂੰ ਪ੍ਰਸ਼ਾਦਾ ਹੈ ਨਹੀਂ, ਤੇ ਮੰਗਦਾ ਫਿਰਦਾ। ਕਹਿੰਦਾ ਜੀ ਇਹ ਪੁੱਛੋ, ਕਹਿੰਦਾ ਜੀ ਮੈਂ ਤਾਂ ਤਿਆਗੀ ਹਾਂ। ਉਹ ਮਹਾਰਾਜ ਕਹਿੰਦਾ ਤੂੰ ਤਿਆਗੀ ਨਹੀਂ ਭਾਈ, ਤੂੰ ਦਲਿੱਦਰੀ ਆ, ਤੂੰ ਤੇਰੇ 'ਚ ਉੱਦਮ ਹੈ ਨਹੀਂਗਾ। ਉੱਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁੱਖ ਪਹੁੰਚ। ਤੂੰ ਉੱਦਮ ਕਰ, ਮਿਹਨਤ ਕਰ, ਦੁਨੀਆ ਦੇ ਸਾਰੇ ਸੁੱਖ ਹੰਢਾ, ਹਰ ਸ਼ੈ ਤੇਰੇ ਕੋਲ ਹੋਵੇ ਦੁਨੀਆ ਦੇ ਸਹੂਲਤਾਂ ਵਾਲੀ। ਪਰ ਨਾਲ ਦੂਜੀ ਤੁਕ ਦੇ ਵਿੱਚ ਨਾਲ ਹੀ ਕਹਿ ਤਾ, ਆਖਣ ਲੱਗੇ ਉੱਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁੱਖ ਪਹੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਿ ਨਾਲ ਨਾਲ ਉੱਦਮ ਦੇ ਨਾਲ ਨਾਲ ਤੂੰ ਉਸ ਪ੍ਰਭੂ ਦੀ ਆਰਾਧਨਾ ਵੀ ਕਰ, ਉਹਨੂੰ ਧਿਆਉਣਾ ਵੀ ਕਰ, ਉਹਨੂੰ ਵੀ ਚੇਤੇ ਕਰ, ਤਾਂ ਫਿਰ ਤੇਰੀ ਚਿੰਤਾ ਝੋਰੇ ਸਾਰੇ ਮੁੱਕ ਜਾਣਗੇ, ਤੇਰਾ ਜੀ ਜ਼ਿੰਦਗੀ ਵੀ ਸੌਖੀ ਕੱਟ ਕੇ ਜਾਏਗਾ ਤੇ ਫਿਰ ਇੱਥੋਂ ਜਾਣ ਤੋਂ ਬਾਅਦ ਤੂੰ ਸੱਚਖੰਡ 'ਚ ਨਿਵਾਸ ਕਰ ਜਾਏਗਾ, ਫਿਰ ਤੇਰਾ ਆਵਾਗਮਨ ਵੀ ਮੁੱਕ ਜਾਏਗਾ, ਫਿਰ ਤੈਨੂੰ ਚਿੰਤਾ ਝੋਰਾ ਵੀ ਨਹੀਂ ਰਹੇਗਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।